ਗੁਰੂ ਸਾਹਿਬ ਦਾ ਹੌਟਾਸਰਾ ਲੈ ਕੇ ਮੇਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦੇ ਉਸ ਪਵਿੱਤਰ ਸਥਾਨ ਸ੍ਰੀ ਕਲਤਕ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਜੋ ਕਾਰਜ ਸ਼ੁਰੂ ਕੀਤਾ ਗਿਆ ਸੀ ਉਸ ਨੂੰ ਅੱਜ ਮੁਕੰਮਲ ਕੀਤਾ ਜਾ ਰਿਹਾ ਹੈ ਸੋ ਮੈਂ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਤੇ ਛੇਵੇਂ ਪਾਸ਼ਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕੋਟ-કોટ ਸ਼ੁਕਰਾਨਾ ਕਰਦਾ ਹਾਂ ਜਿਨ੍ਹਾਂ ਨੇ ਸਾਡੇ ਸਿਰ ਤੇ ਮਿਹਰ ਪਰਿਆ ਹੱਥ ਰੱਖ ਕੇ ਇਸ ਕਾਰਜ ਨੂੰ ਨੇਪਰੇ ਚਾੜਿਆ ਕਿਉਂਕਿ ਇਹ ਕਾਰਜ ਕੋਈ ਸੌਖਾ ਕਾਰਜ ਨਹੀਂ ਸੀ ਆਦੇਸ਼ ਜਾਰੀ ਹੋਏ ਸਨ ਸਿੰਘ ਸਹਿਬਾਨ ਵੱਲੋਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰਸੁਰਜੀਤ ਕਰਨਾ ਲੇਕਿਨ ਇੱਕ ਧੜੇ ਵੱਲੋਂ ਉਹਨਾਂ ਆਦੇਸ਼ਾਂ ਦੀ ਉਲੰਘਣਾ ਕੀਤੀ ਗਈ ਉਲੰਘਣਾ ਕਰਕੇ ਭਰਤੀ ਜਲੀ ਕਰਕੇ ਇੱਕ ਧੜੇ ਦਾ ਪ੍ਰਧਾਨ ਚੁਣ ਲਿਆ ਗਿਆ ਲੇਕਿਨ ਸਾਨੂੰ ਕਮੇਟੀ ਨੂੰ ਜੋ ਆਦੇਸ਼ ਹੋਏ ਸੀਗੇ ਉਸ ਤੇ ਪਹਿਰਾ ਦੇਣਾ ਸ੍ਰੀ ਕਾਲ ਤਕਸਬ ਦਾ ਜੋ ਹੁਕਮਨਾਮਾ ਹੈ ਉਸ ਨੂੰ ਮੰਨਣਾ ਹਰ ਸਿੱਖ ਦਾ ਇੱਕ ਫਰਜ਼ ਬਣਦਾ ਸੋ ਕੋਸ਼ਿਸ਼ ਕੀਤੀ ਕਮੇਟੀ ਨੇ ਕਿ ਉਸ ਆਦੇਸ਼ ਦੀ ਇਨ ਬਿੰਦ ਪਾਲਣਾ ਕੀਤੀ ਜਾਵੇ ਅਤੇ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਸਾਰੇ ਹੀ ਪੰਥਦਰਦੀਆਂ ਦੇ ਯਤਨ ਸਦਕਾ ਇਹ ਭਰਤੀ ਪ੍ਰਿਗਰਾਹ ਸ਼ੁਰੂ ਕੀਤੀ ਗਈ ਜਿਸ ਦੇ ਵਿੱਚ ਸੰਗਤ ਦਾ ਸਮੂਹੇ ਪੰਜਾਬੀਆਂ ਦਾ ਹਰ ਵਰਗ ਦੇ ਲੋਕਾਂ ਦਾ ਹਰ ਧਰਮ ਦੇ ਲੋਕਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ ਲੱਖਾਂ ਦੀ ਗਿਣਤੀ ਦੇ ਵਿੱਚ ਇਹ ਭਰਤੀ ਹੋਈ ਅਤੇ ਭਰਤੀ ਦੇ ਵਿੱਚ ਹਰੇਕ ਮੈਂਬਰ ਦਾ ਆਧਾਰ ਕਾਰਡ ਟੈਲੀਫੋਨ ਨੰਬਰ ਐਡਰੈਸ ਕਿਉਂਕਿ ਇਸ ਢੰਗ ਦੇ ਨਾਲ ਮੈਂ ਨਹੀਂ ਸਮਝਦਾ ਕਿ ਕਦੇ ਭਰਤੀ ਹੋਈ ਹੋਊਗੀ ਸੋ ਜੋ ਸਾਨੂੰ ਆਦੇਸ਼ ਹੋਏ ਸੀ ਕਲਤਕ ਸਾਬ ਤੋਂ ਉਹਨਾਂ ਤੇ ਪਹਿਰਾ ਦਿੰਦਿਆਂ ਇਹ ਭਰਤੀ ਜਿਹੜੀ ਕੀਤੀ ਗਈ ਬੜੇ ਪਾਰਦਰਸ਼ੀ ਢੰਗ ਦੇ ਨਾਲ ਸਾਰੇ ਡੈਲੀਗੇਟ ਚੁਣੇ ਗਏ ਅਤੇ ਅੱਜ ਉਹਨਾਂ ਡੈਲੀਗੇਟ ਸਹਿਬਾਨ ਨੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜਿਹੜੀ ਚੋਣ ਹੈ ਉਹ ਕਰਨੀ ਹੈ ਸੋ ਇਸ ਲਈ ਮੈਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਸਮੁੱਚੀ ਸਿੱਖ ਸੰਗਤ ਦਾ ਸਾਰੇ ਹੀ ਪੰਜਾਬੀਆਂ ਦਾ ਅਤੇ ਸਾਰੀ ਲੀਡਰਸ਼ਿਪ ਦਾ ਸਾਰੇ ਹੀ ਡੈਲੀਗੇਟ ਸਹਿਬਾਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਜੋ ਤੁਸੀਂ ਇਸ ਕਾਰਜ ਨੂੰ ਨੇਪਰੇ ਚਾੜਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦੇ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ ਸੋ ਅੱਜ ਜੋ ਮਤਾ ਪੇਸ਼ ਕਰਨ ਦੀ ਗੱਲ ਕੀਤੀ ਗਈ ਹੈ ਸੋ ਸਭ ਤੋਂ ਪਹਿਲਾਂ ਮੈਂ ਇਹ ਮਤਾ ਜਿਹੜਾ ਪੇਸ਼ ਕਰਨ ਜਾ ਰਿਹਾ ਹਾਂ ਅੱਜ ਦੇ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ اجلاس ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੁਧਾਰ ਅਤੇ ਉਭਾਰ ਲਈ ਦਿੱਤੇ ਮਤੇ ਆਏ ਪ੍ਰਵਾਨਗੀ ਲਈ ਰੱਖੇ ਜਾਂਦੇ ਹਨ ਲੇਕਿਨ ਉਸ ਤੋਂ ਪਹਿਲਾਂ ਸਭ ਤੋਂ ਪਹਿਲਾ ਮਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਪਿਛਲੇ ਕੁਝ ਦਹਾਕਿਆਂ ਵਿੱਚ ਪੰਥਕ ਸਿਧਾਤਾਂ ਸੰਸਥਾਵਾਂ ਅਤੇ ਪਰੰਪਰਾਵਾਂ ਵਿੱਚ ਰਾਜਨੀਤਿਕ ਦਖਲ ਕਾਰਨ ਆਏ ਨਿਗਾਰ ਨੂੰ ਦੂਰ ਕਰਨ ਲਈ ਪੰਥ ਕਾਉਂਸਲ ਦੀ ਸਥਾਪਨਾ ਕਰਨ ਦਾ ਮਤਾ ਪੇਸ਼ ਕੀਤਾ ਜਾਂਦਾ ਹੈ ਤਾਂ ਕਿ ਸਿੱਖ ਸਿਆਸਤ ਉੱਪਰ ਧਰਮ ਦਾ ਕੁੰਡਾ ਕਾਇਮ ਰਹਿ ਸਕੇ ਇਸ ਪੰਥਕ ਕਾਉਂਸਲ ਵਿੱਚ ਸਮੁੱਚੇ ਅਹੁਦੇਦਾਰ ਅਤੇ ਮੈਂਬਰ ਸਹਿਬਾਨ ਸਮਰਪਿਤ ਭਾਵਨਾ ਦੇ ਨਾਲ ਸਿੱਖ ਚਿੰਤਕ ਹੋਣਗੇ ਜਿਹੜੇ ਪੰਥ ਦੀ ਚੜ੍ਹਦੀ ਕਲਾ ਤੇ ਖਾਲਸਾ ਜੀ ਦੇ ਬੋਲ ਬਾਲੇ ਉੱਪਰ ਸਦਾ ਅੰਤ ਤੱਕ ਪਹਿਰੇਦਾਰੀ ਕਰਨਗੇ ਇਹ ਪੰਥਕ ਕੌਂਸਲ ਸਮੁੱਚੇ ਪੰਥ ਦੀ ਇਕਜੁਟਤਾ ਲਈ ਪੰਥ ਦੀ ਏਕਤਾ ਲਈ ਬਾਕੀ ਸੋਹੇਰਦ ਸਿੱਖ ਧਿਰਾਂ ਨਾਲ ਤਾਲਮੇਲ ਬਣਾਉਣ ਲਈ ਯਤਨ ਕਰੇਗੀ ਤਾਂ ਕਿ ਸਮੁੱਚੀ ਸਿੱਖ ਸ਼ਕਤੀ ਨੂੰ ਕੇਂਦਰੀ ਸਿਧਾਂਤਕ ਤੌਰੇ ਨਾਲ ਇਕੱਤਰ ਕੀਤਾ ਜਾ ਸਕੇ ਸ਼੍ਰੋਮਣੀ ਅਕਾਲੀ ਦਲ ਭਵਿੱਖ ਵਿੱਚ ਆਪਣੇ ਸਾਰੇ ਫੈਸਲੇ ਪੰਥਕ ਕੌਂਸਲ ਦੀ ਸਹਿਮਤੀ ਨਾਲ ਹੀ ਕਰੇਗਾ ਸੋ ਮੈਂ ਸਭ ਤੋਂ ਪਹਿਲਾਂ ਸੰਗਤ ਤੋਂ ਸਾਰੇ ਡੈਲੀਗੇਟ ਸਹਿਬਾਨ ਤੋਂ ਇਸ ਪੰਥਕ ਕੌਂਸਲ ਦੀ ਸਥਾਪਨਾ ਕਰਨ ਦੀ ਪ੍ਰਵਾਨਗੀ ਲੈਣੀ ਚਾਹਾਂਗਾ ਸੋ ਮੈਂ ਇੱਕ ਜ਼ਿਕਾਰਾ ਬੁਲਾਉਂਗਾ ਤੁਸੀਂ ਸਾਰਿਆਂ ਨੇ ਸਹਿਮਤੀ ਦੇਣੀ ਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਸਾਰੇ ਡੈਲੀਗੇਟ ਸਹਿਬਾਨ ਦਾ ਧੰਨਵਾਦ ਅਤੇ ਨਾਲ ਹੀ ਬੇਨਤੀ ਹੈ ਕਿ ਸਮੁੱਚੇ ਪੰਥ ਵੱਲੋਂ ਸਮੁੱਚੀ ਸੰਗਤ ਵੱਲੋਂ ਸਾਰੇ ਹੀ ਪੰਥਦਰਦੀਆਂ ਵੱਲੋਂ ਸਾਰੀਆਂ ਹੀ ਧਾਰਮਿਕ ਸੰਸਥਾਵਾਂ ਵੱਲੋਂ ਸਾਡੇ ਕੋਲੇ ਇੱਕ ਨਾਮ ਪੇਸ਼ ਹੋਇਆ ਬੀਬੀ ਸਤਵੰਤ ਕੌਰ ਜੀ ਜੋ ਇੱਕ ਮਹਾਨ ਪੰਥਕ ਪਰਿਵਾਰ ਦੇ ਵਿੱਚੋਂ ਕੁਰਬਾਨੀ ਵਾਲੇ ਪਰਿਵਾਰ ਦੇ ਵਿੱਚੋਂ ਨੇ ਸੰਤ ਗਿਆਨੀ ਕਰਤਾਰ ਸਿੰਘ ਜੀ ਜੋ ਦਮਦਮੀ ਟਕਸਾਲ ਦੇ ਮੁਖੀ ਰਹੇ ਨੇ ਉਹਨਾਂ ਦੇ ਪੋਤਰੀ ਨੇ ਅਤੇ ਮਹਾਨ ਸ਼ਹੀਦ ਪਰਿਵਾਰ ਦੇ ਵਿੱਚ ਉਹਨੇ ਭਾਈ ਅਮਰੀਕ ਸਿੰਘ ਜੀ ਦੇ ਸੁਪੁੱਤਰੀ ਨੇ ਸੋ ਬਹੁਤ ਹੀ ਕਾਬਲ ਨੇ ਕਿਉਂਕਿ ਪਿਛਲੇ ਸਮੇਂ ਦੌਰਾਨ ਜੋ ਇਹ ਪ੍ਰਕਿਰਿਆ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਕੰਮ ਕੀਤਾ ਉਹਨਾਂ ਦੀ ਬੜੀ ਉੱਚੀ ਸੂਚੀ ਸੋਚ ਆ ਜੋ ਉਹਨਾਂ ਦੀ ਵਿਰਾਸਤ ਸੀ ਉਹਦਾ ਬਹੁਤ ਵੱਡਾ ਉਹਨਾਂ ਤੇ ਪ੍ਰਭਾਵ ਆ ਸੋ ਇਸ ਲਈ ਜੋ ਸਾਡੇ ਕੋਲੇ ਸਮੁੱਚੀ ਸੰਗਤ ਦੀਆਂ ਭਾਵਨਾਵਾਂ ਅਨੁਸਾਰ ਇਹ ਨਾਮ ਆਇਆ ਅਸੀਂ ਤੁਹਾਡੀ ਡੈਲੀਗੇਟ ਇਜਲਾਸ ਦੀ ਪ੍ਰਵਾਨਗੀ ਦੇ ਨਾਲ ਚੇਅਰਪਰਸਨ ਦੇ ਨਹੀਂ